ਜਿਹੜੀ ਆਪਣੇ ਉਹ ਨਹੀਂ ਚੱਲਦੀ, ਆਪਣੇ ਚੱਲਦੀ ਆ, ਹਸਪਤਾਲਾਂ ਚੱਲਦੀ ਹੈ ਜੀ, ਉਹ ਚੀਜ਼ ਹੈ।
ਉਹ ਤਾਂ ਫਿਰ ਆਪਣੇ ਪਈ ਆ ਨਾ।
ਇਹ ਚਿਚੜਾ ਵਾਸਤੇ ਹੈ।
ਹਾਂ, ਕੱਲੇ ਇਹ ਦਵਾਈ ਇਹ ਕਾਲੀ ਕਾਲੀ ਹੁੰਦੀ ਹੈ ਚਿਰਾਂ ਵਾਸਤੇ ਸਪੈਸ਼ਲ।
ਇਹ ਵੀ ਇਹਦੇ ਵਿੱਚ ਮਿਲਾ ਕੇ ਪਾਉਣੀ ਹੈ।
ਹਾਂਜੀ ਹਾਂਜੀ
ਚਿੱਚੜ ਮਰ ਜਾਣਗੇ।
ਫਰਨੈਲ ਹੈ ਤਾਂ ਫਰਨੈਲ ਆ, ਉਹ ਤਾਂ ਆਪਾਂ ਘਰੇ ਪਈ ਆ ਜਿਹੜੀ, ਉਹ ਪਾ ਕੇ ਦੇਖ ਲਾਂਗੇ।
ਹਾਂਜੀ। ਪਾਣੀ ਨਾ ਪਾਇਓ ਫਿਰ
ਉਹ ਤਾਂ ਸਾਡੇ ਕੋਲ ਓਰੀਜਨਲ ਚ ਪਈ ਆ।
ਚਿਚਰਾਂ ਵਾਲੀ ਫਿਰ ਕਾਲੀ
ਆਹ ਫਰਨੈਲ ਆ ਜਿਹੜੀ। ਹਾਂ
ਹਾਂ
ਪਈ ਹੈ,
ਹਾਂ,
ਹਾਂ,
ਬਸ ਉਹ ਥੋੜੀ ਜਿਹੀ ਪਾਇਓ, ਜ਼ਿਆਦਾ ਨਾ ਪਾਇਓ।
ਓਰੀਜਨਲ ਵਾਲੀ ਇਹਦੇ ਵਿੱਚ ਹੀ ਪਾ ਲਾਂਗੇ
ਕੇਰਾਂ ਪਾ ਕੇ ਦੇਖ ਲਾਂਗੇ।
ਹਾਂ, ਜੇ ਚਿਚੜ ਮਾਰਨੇ, ਜੇ ਮੱਖੀ ਮੱਛਰ ਮਾਰਨਾ ਫਿਰ ਬਸ ਫਿਰ ਥੋੜੀ ਆਹ ਪਾ ਲਈ, ਥੋੜੀ ਉਹ ਪਾ ਲਿਓ।
ਨਾ। ਚਿੱਚੜ ਵੀ ਬਹੁਤ ਨੇ। ਅੱਛਾ, ਹੋਰ ਕੀ ਕੁਛ ਆ ਤੇਰੇ ਕੋਲ?
ਫਰਨੈਲ ਭਾਂਡੇ ਧੋਣ ਵਾਲਾ ਹੈਗਾ ਜੀ, ਹੈਂਡ ਵਾਸ਼ ਆ ਜੀ ਵੱਡਾ।
ਭਾਂਡੇ ਵਾਲਾ ਕਿਹੜਾ ਹੈਗਾ? ਅੱਛਾ, ਇਹ ਭਾਂਡੇ ਵਾਲਾ ਫਰਨੈਲ ਆ।
ਹਾਂਜੀ, ਜੱਟ ਦੀ ਫਰਨੈਲ ਵੀ ਹੈਗੀ ਹੈ।
ਆਹ ਕੀ ਆ?
ਇਹ ਫਰਨੈਲ ਜੱਟ ਦੀ, ਇਹ ਵੈਸੀ ਫਰਨੈਲ ਹੈ, ਇਹ ਕਲੀਨਰ ਹਾਂ, ਇਹ ਟਾਈਲਾਂ ਸਾਫ਼ ਕਰਨ ਵਾਲੀ।
ਇਹ ਪੋਚੇ ਵਾਲਾ। ਅੱਛਾ, ਇਹ ਟੈਲਾਂ ਸਾਫ਼ ਕਰਨ ਆਹ ਕਾਲੀਨਾ।
ਇਹ ਕੋਲ
ਇਹ ਤੁਸੀਂ ਆਪ ਬਣਾਉਂਦੇ ਹੋਗੇ ਬਈ?
ਨਹੀਂ ਨਹੀਂ ਜੀ, ਇਹ ਸਾਰਾ ਸਮਾਨ ਪਿੱਛੋਂ ਹੀ ਆਉਂਦਾ ਜੀ। ਇਹ ਮਾਨਸਾ ਤੋਂ ਆਉਂਦਾ ਜੀ।
ਇਹ ਜਿਵੇਂ ਤੁਸੀਂ ਕਿੱਥੋਂ ਆਏ ਹੋ?
ਆਪਾਂ ਰਤੀਏ ਤੋਂ ਆਉਂਦੇ ਜੀ, ਸਮਾਨ ਸਾਰਾ ਮਾਨਸਾ ਤੋਂ ਲਿਆਉਂਦੇ ਜੀ।
ਇੱਕ ਬੋਤਲ ਹੋਰ ਦੇ ਦਿਓ ਫਿਰ ਇਹਦੀ। ਜੇ ਰਿਜ਼ਲਟ ਨਾ ਦਿੱਤਾ,
ਮੈਂ ਕਹਿੰਦਾ ਤੁਸੀਂ ਦੁਬਾਰਾ ਐਂ ਕਹੋਗੇ ਮੈਨੂੰ ਇਹਦੇ ਨਾਲ ਦੀ ਹੋਰ ਲਿਆ ਦਿਓ ਜੀ। ਉਹ ਤਾਂ ਕੋਈ ਗੱਲ ਹੀ ਨਹੀਂ ਜੀ।
ਵੀਡੀਓ ਦੇ ਵਿੱਚ ਤੂੰ ਕੈਦ ਹੋ ਗਿਆ, ਤੇਰੀ ਵੀਡੀਓ ਬਣੀ ਜਾਂਦੀ ਆ ਤੇ ਫੜ ਲਾਂਗੇ ਅਸੀਂ।
ਮੈਂ ਪਹਿਲਾਂ ਤਾਂ ਹੀ ਤਾਂ ਕਹਿੰਦਾ ਜੀ, ਮੈਂ ਦੁਬਾਰਾ ਵੀ ਆਉਂਗਾ, ਇਹ ਗੱਲ ਥੋੜੀ ਅੱਜ ਦੇ ਜੂੰ ਤਾਂ। ਮੈਂ ਉਰੇ ਜੀ 20 ਦਿਨਾਂ ਬਾਅਦ ਗੇੜਾ ਮਾਰਨਾ ਹੀ ਮਾਰਨਾ, ਕੋਈ ਲਵੇ ਭਾਵੇਂ ਨਾ ਲਵੇ। ਮੈਂ ਵੀ
ਅਸੀਂ ਪਹਿਲਾਂ ਲੈ ਲਈ ਇੱਕ ਹੋਰ ਬਾਈ ਤੋਂ ਅਸੀਂ, ਉਹਨੇ ਸਾਨੂੰ ਦੋ ਸ਼ੀਸ਼ੀਆਂ ਦੇ।
ਅੱਛਾ, ਕੋਈ ਗੱਲ ਨਹੀਂ, ਤੁਸੀਂ ਆ ਵੀ ਵਰਤੇ ਉਹਦੇ ਨਾਲ, ਉਹ ਲਈ ਸੀ ਨਾ ਤੁਸੀਂ ਪਹਿਲਾਂ, ਉਹ ਵਰਤੀ ਹੋਊ ਤੁਸੀਂ ਨਾਲ ਆਹ ਵਰਤ ਕੇ ਦੇਖਿਓ ਤੁਸੀਂ।
ਹਾਂ, ਉਹਦੇ ਨਾਲ ਮਰ ਤਾਂ ਜਾਂਦੀਆਂ ਨੇ, ਪਰ ਦੁਬਾਰਾ ਫਿਰ ਛੇਤੀ ਹੋ ਜਾਂਦੀਆਂ ਨੇ।
ਹਾਂ, ਉਹ ਮਿੱਠਾ ਪਾਇਆ ਹੁੰਦਾ ਜੀ ਉਹਦੇ ਵਿੱਚ, ਇਹ ਜੀ ਮਿੱਠਾ ਨਹੀਂ ਹੁੰਦਾ, ਇਹ 'ਚ ਸਿਰਫ ਕੈਮੀਕਲ ਪਾਇਆ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel star family ਤੇ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਆਪਾਂ ਵੀ ਵਧੀਆ ਜੀ, ਕਿਰਪਾ ਮਾਲਕ ਦੀ। ਤੇ ਤਰੀਕ ਹੋ ਗਈ ਹੈ ਜੀ ਅੱਜ 15 ਜੂਨ ਤੇ ਟਾਈਮ ਹੋ ਗਿਆ ਸ਼ਾਮ ਦਾ 6:15, 6 ਕੁ ਵੱਜ ਗਏ ਤੇ 15 ਜੂਨ ਹੋ ਗਈ ਅੱਜ। ਤੇ ਕੁਛ ਥੋੜ੍ਹੀ ਜਿਹੀ ਗਰਮੀ ਘਟੀ ਆ, ਦੋ ਤਿੰਨ ਦਿਨ ਜਿਹੜੀ ਗਰਮੀ ਆ ਬਹੁਤ ਜ਼ਿਆਦਾ ਸੀ। ਤੇ ਅੱਜ ਦਾ ਬਲੌਗ ਜਿਹੜਾ ਹੁਣ ਸ਼ੁਰੂ ਕਰਨ ਲੱਗੇ ਆਪਾਂ, ਤੇ ਆਪਾਂ ਚੱਲੇ ਆ ਜੀ ਗੁਰੂ ਘਰ ਸੈਦੇਵਾਲ ਸਾਹਿਬ ਚੱਲੇ ਆਂਗੇ ਮੱਥਾ ਟੇਕਣ। ਅੱਜ ਸੰਗਰਾਂਦ ਦਾ ਦਿਹਾੜਾ ਸੀ, ਪਹਿਲਾਂ ਸਵੇਰੇ ਜਾਣਾ ਸੀ, ਸਵੇਰੇ ਸਾਤੋਂ ਜਾਇਆ ਨਹੀਂ ਗਿਆ ਕਿਉਂਕਿ ਕੰਮਕਾਰ ਹੋ ਗਏ ਹਨਾ, ਉਲਝ ਜੇ ਗਏ। ਫਿਰ ਚਲੋ ਹੁਣ ਸ਼ਾਮ ਨੂੰ ਚੱਲਦੇ ਹਾਂ ਆਪਾਂ, ਤੇ ਆਪਾਂ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ। ਤੇ ਆਪਾਂ ਚੱਲਦੇ ਆ ਹੁਣ ਗੁਰੂ ਘਰੇ। ਨੇ ਤਿੰਨ ਜਾਣੇ ਜਾਵਾਂਗੇ, ਉੱਤਮ ਗਿਆ ਹੋਇਆ ਹੈਗਾ, ਉੱਤਮ ਉਹਦੇ ਨਾਨਕੇ ਚਲਿਆ ਗਿਆ ਤੇ ਆਪਾਂ ਹੀ ਆ, ਦੀਦੀ ਆਉਂਦੀ ਆ। ਚਲੋ ਜੀ, ਆਪਾਂ ਬੈਠੀਏ ਗੱਡੀ ਦੇ ਵਿੱਚ ਤੇ ਗੱਡੀ ਆਪਣੀ ਸਟਾਰਟ ਹੋ ਗਈ। ਲਓ ਵੀ ਦੀਦੀ ਵੀ ਆ ਗਈ, ਚੱਲਦੇ ਆ ਹੁਣ ਆਪਾਂ।
ਹਾਏ, ਕਿੰਨੀ ਗਰਮੀ ਕਰ ਰੱਖੀ ਹੈ, ਕਦੋਂ ਦੀ ਗੱਡੀ ਸਟਾਰਟ ਕਰੀ ਹੋਈ ਹੈ। ਏਸੀ ਤਾਂ ਲਾ ਦਿੰਦਾ। ਅੱਜ ਵੀ ਗਰਮੀ ਬਹੁਤ ਹੋ ਗਈ ਜੀ, ਬਹੁਤ ਜ਼ਿਆਦਾ ਗਰਮੀ ਪਈ ਆ 2-3 ਦਿਨ। ਤੇ
ਉਹ ਬੋਤਲ ਆਹ ਪਿਆ ਤੇਰਾ ਕਾਲਾ ਰੁਮਾਲ।
ਪਹਿਲਾਂ ਪਿੱਛੇ ਪਿਆ ਸੀ ਇਹ।
ਇਹ ਕੁੱਤਾ ਵੀ ਭੱਜ ਜਾਂਦਾ ਨਾਲ।
ਚਲੋ ਜੀ, ਹਾਂ ਚਲਤੇ ਹੈ ਗੁਰਦੁਆਰਾ ਸਾਹਿਬ ਸੈਦੇਵਾਲਾ ਸਾਹਿਬ। ਦੁਕਾਨ ਤੇ ਮਾੜਾ ਜਿਹਾ ਖੜ ਕੇ ਆਈ ਮੈਂ ਪ੍ਰਦੀਪ ਤੋਂ ਉਹ ਲੈ ਕੇ। ਬਹੁਤ ਦਾ ਬਾਜ਼ਾਰ ਦੇਖੋ, ਚੁੰਨੀਆਂ ਦੇ ਸੂਤੀ ਟੰਗੀਆਂ ਪਈਆਂ, ਸੋਹਣੀਆਂ ਸੋਹਣੀਆਂ ਚੁੰਨੀਆਂ।
ਆਹ ਕਮੀਜ਼ ਤਾਂ ਨਾ ਖੁੱਲਾ ਕਰਤਾ ਮੇਰਾ, ਉਹ ਭੀੜਾ ਕਰਤਾ।
ਅੱਛਾ, ਅੱਡੇ ਦੀ ਰੌਣਕ, ਅੱਡੇ ਦੀਆਂ ਰੌਣਕਾਂ ਕੇਲੇ।
ਆਹ ਦੇਖ ਕਿੱਡਾ ਸੋਹਣਾ ਦਰਖਤ ਦੀ ਦੁਕਾਨ।
ਅੱਜ ਸੰਗਰਾਂਦ ਦਾ ਦਿਹਾੜਾ ਤੇ ਚੱਲਦੇ ਆ ਗੁਰੂ ਘਰ। ਲਾਈ ਜਾਂਦੀਆਂ ਨੇ ਹਨਾ ਇਹ।
ਹੋਰ ਝੋਨਾ ਲੋਕ ਲਾਈ ਜਾਂਦੇ। ਕਿੰਨੀਆਂ ਸੋਹਣੀਆਂ ਪੌਦਾਂ ਨੇ ਇੱਧਰ।
ਹਾਏ, ਪਟਾਕਾ ਪੈ ਗਿਆ ਤਾਂ ਜਾਂਦੇ ਹੋਏ ਦੇਖ ਕੇ ਜਾਵਾਂਗੇ। ਲਓ ਜੀ, ਪਹੁੰਚ ਗਏ ਆਪਾਂ ਗੁਰੂ ਘਰ। ਵਾਹਿਗੁਰੂ ਸੱਚੇ ਪਾਤਸ਼ਾਹ।
ਇਹ ਦੁਕਾਨਾਂ ਲੱਗੀਆਂ ਹੋਈਆਂ ਨੇ।
ਆਪਣੇ ਨਾ ਸਾਰੇ ਗੱਡੀ ਦੇ ਸ਼ੀਸ਼ੇ ਸਾਫ਼ ਕਰਨ ਵਾਲੇ। ਕੇਨੀ ਕੱਢਣੀ ਆ?
ਹੈਂ?
ਕੇਨੀ ਦੁੱਧ ਵਾਲੀ?
ਕਿੱਥੇ, ਇੱਧਰਲੇ ਪਾਸੇ ਪਈ ਹੈ?
ਹਾਂ ਹਾਂ ਹਾਂ।
ਪਹਿਲਾਂ ਮੱਥਾ ਟੇਕ ਕੇ ਆਵਾਂਗੇ ਫਿਰ।
ਪਹਿਲਾਂ ਮੱਥਾ ਟੇਕ ਕੇ ਆਵਾਂਗੇ। ਨਹੀਂ ਫੜੀ ਮਾੜਾ ਯਾਰ, ਮੈਂ ਸਿਰ ਤੇ ਆ ਲਾ ਲਾ।
ਕਿੱਧਰ ਸੋਟੀ ਲਾਈ ਹੈ?
ਮੈਂ ਉੱਧਰ ਦੇਖਿਆ ਸੀ ਕਿੰਨਾ
ਮੇਰੇ ਲੈ ਦੇ, ਕੀ ਫੜਾਏਂਗੀ?
Pink colour.
ਚੱਲ ਚੱਲ ਚੱਲ।
ਹਨਾ।
ਸ਼ਾਪਿੰਗ।
ਸੋ ਪੁਰਖ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕੜੇ
ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮ ਅਗਮ ਅਪਾਰਾ। ਸਭ ਧਿਆਵੈ ਸਭ ਧਿਆਵੈ ਤੁਧ ਜੀ ਹਰ ਸੱਚੇ ਸਿਰਜਣਹਾਰ।
ਜਵਾਕ ਲੈਂਦੇ ਆ ਜਿਵੇਂ ਨਾਲ ਹੁੰਦੇ ਨੇ।
ਸਭ ਜੀ ਤੁਮਾਰੇ ਜੀ ਤੂੰ ਜੀਆ ਕਾ ਦਾਤਾਰਾ। ਹਰ ਧਿਆਵਹੁ ਸੰਤੋ ਜੀ ਹਰ ਭੂਖ।
ਉੱਤਮ ਲੈਂਦਾ।
ਕਰਦਾ।
ਲਓ ਜੀ, ਆਪਾਂ ਗੁਰੂ ਘਰੋਂ ਜਾਏ ਤੇ ਲੇਟ ਹੀ ਹੋ ਗਏ ਆਪਾਂ। ਚੱਲ ਕੋਈ ਗੱਲ ਨਹੀਂ ਹੈ ਨਾ, ਉੱਥੇ ਵੀ ਜਾਣਾ ਬਹੁਤ ਜ਼ਰੂਰੀ ਸੀਗਾ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਲਾਈਕ ਸ਼ੇਅਰ ਕਮੈਂਟ ਕਰਕੇ ਦੱਸ ਦਿਆ ਕਰੋ ਜੀ ਕਿੱਦਾਂ ਦੀ ਲੱਗਦੀ ਆ। ਤੇ ਆਪਾਂ ਹੁਣੀ ਆਏ ਆ, ਹਜੇ 10 ਕੁ ਮਿੰਟ ਹੀ ਹੋਏ ਨੇ। ਬਸ ਹੁਣ ਕੰਮ ਕੁਮ ਸ਼ੁਰੂ ਕਰ ਦਿਆਂਗੇ। ਪਹਿਲਾਂ ਤਾਂ ਬਣਾਉਣੇ ਆ ਸਬਜ਼ੀ। ਆਹ ਆਪਾਂ ਲਈ ਸੀ ਉੱਥੋਂ ਬੇਲਪੂਰੀ, ਬੇਲਪੂਰੀ ਦੇ ਆਪਾਂ ਬੇਲਪੂਰੀ ਲਈ ਸੀ, ਤਿੰਨ, ਦੋ ਲਈਆਂ ਸੀ, ਤਿੰਨ ਲਈਆਂ ਸੀ, ਤਿੰਨ ਲਈਆਂ ਸੀ ਤੇ ਉਹਦੇ ਵਿੱਚੋਂ ਦੋ ਆਪਾਂ ਖਾ ਗਏ, ਇੱਕ ਰਹਿ ਗਈ। ਖੋਲੀ ਧਾਰਾਂ ਕੱਢਣ ਜਾਂਦੇ ਆ ਹੁਣ।